ਕਹਿੰਦਾ ਤੁਸੀਂ ਵੀ ਇਹ ਕੰਮ ਸੁਣਿਆ ਹੈ ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਅਸ਼ਲੀਲਤਾ ਵਾਲੀ ਹਰਕਤ ਦਾ ਇਲਾਕੇ ਦੇ ਲੋਕ ਜਿਹੜੇ ਨੇ ਉਹ ਕਾਫੀ ਰੋਜ਼ ਦੇ ਵਿੱਚ ਆਏ ਸਨ ਤਾਂ ਫਲੋਰ ਦੇ ਮਹੱਲਾ ਭੰਡੇਰਾ ਦੇ ਵਿੱਚ ਜਿੱਥੇ ਉਸ ਵੇਲੇ ਹੜਕਮ ਬੱਚਿਆ ਜਦੋਂ ਇੱਕ ਨੌਜਵਾਨ ਦੇ ਵੱਲੋਂ ਅਲਫ ਨੰਗਨ ਹੋ ਕੇ ਗਲੀ ਦੇ ਵਿੱਚ ਘੁੰਮਣ ਦੀ ਇਹ ਘਟਨਾ ਸਾਹਮਣੇ ਆਉਂਦੀ ਹੈ ਉਸ ਤੋਂ ਬਾਅਦ ਮੌਕੇ ਤੇ ਲੋਕਾਂ ਦੇ ਵੱਲੋਂ ਇਸ ਤੇ ਇਤਰਾਜ਼ ਕੀਤਾ ਗਿਆ ਦੱਸਿਆ ਜਾ ਰਿਹਾ ਕਿ ਇੱਕ ਤੋਂ ਨੌਜਵਾਨ ਜੋ ਕਿ ਆਪਣੇ ਆਪ ਨੂੰ ਮਹੰਤ ਦੱਸਦਾ ਉਸਨੇ ਅਚਾਨਕ ਮਹੌਲੇ ਦੇ ਵਿੱਚ ਨੰਗਨ ਅਵਸਥਾ ਦੇ ਵਿੱਚ ਕੁੰਮਣਾ ਸ਼ੁਰੂ ਕਰ ਦਿੱਤਾ ਇਸ ਘਟਨਾ ਦਿਨਾਂ ਇਲਾਕੇ ਦੇ ਮਹਿਲਾਵਾਂ ਤੇ ਪੁਰਸ਼ਾਂ 'ਚ ਕਾਫੀ ਰੋਸ ਪੈਦਾ ਹੋ ਗਿਆ ਉਹਨਾਂ ਕਹਿ ਕੇ ਇਹ ਪਹਿਲੀ ਵਾਰ ਨਹੀਂ ਹੈ ਇਹ ਪਹਿਲਾਂ ਵੀ ਅਜਿਹੀਆਂ ਅਸ਼ਲੀਲ ਹਰਕਤਾਂ ਕਰ ਚੁੱਕਿਆ ਤਾਂ ਲੋਕਾਂ ਦਾ ਦੋਸ਼ ਹੈ ਕਿ ਉਹਨਾਂ ਦੇ ਘਰ ਰਾਤ ਦੇ ਸਮੇਂ ਕੁਝ ਨੌਜਵਾਨ ਆਉਂਦੇ ਜਾਂਦੇ ਨੇ ਜਿਸ ਕਰਕੇ ਇਲਾਕੇ ਦੀ ਮਰਿਆਦਾ ਤੇ ਸਾਫ ਸੁਥਰੇ ਮਾਹੌਲ ਤੇ ਬੁਰਾ ਅਸਰ ਪੈ ਰਿਹਾ ਹੈ ਉਹਨਾਂ ਦੇ ਸਬੰਧਿਤ ਫਲੋਰ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਹੈ ਤੇ ਮੰਗ ਕੀਤੀ ਹੈ ਕਿ ਆਕਾਸ਼ ਉਰਫ ਅਲੀਸ਼ਾ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਉਧਰ ਹੀ ਦੱਸ ਦਈਏ ਕਿ ਇਸ ਸਾਰੇ ਮਾਮਲੇ ਦੇ ਵਿੱਚ ਉਕਤ ਕਿੰਨਰ ਯਾਨੀ ਕਿ ਉਕਤ ਮਹਾਂਤ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ ਕੈਮਰੇ ਸਾਹਮਣੇ ਆ ਕੇ ਉਸ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਦਰਅਸਲ ਉਸ ਦਾ ਇਹ ਕਹਿਣਾ ਹੈ ਕਿ ਕਿਸਕਰ ਨੂੰ ਨਿਰਵਰਸਤਲ ਅਵਸਥਾ ਦੇ ਵਿੱਚ ਬਾਜ਼ਾਰ ਦੇ ਵਿੱਚ ਆਇਆ ਹੈ ਇਸ ਨੂੰ ਲੈ ਕੇ ਵੀ ਉਸ ਨੇ ਆਪਣਾ ਪੱਖ ਰੱਖਿਆ ਹੈ ਹਾਂਜੀ ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਹੈ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੀਆਂ ਸਰ ਮੇਰਾ ਨਾਮ ਅਲੀਸ਼ਾ ਹੈ ਮੈਂ ਫਲੋਰ ਦੀ ਹਾਂ ਸਬਜੀ ਮੰਡੀ ਮਹੱਲਾ ਪਨੇੜਾ ਵਾਲਮੀਕੀ ਇੱਥੋਂ ਦੀ ਮੈਂ ਰਹਿਣ ਵਾਲੀ ਹਾਂ ਬਚਪਨ ਮੇਰਾ ਇੱਥੋਂ ਹੀ ਆ ਮੈਂ ਇੱਥੋਂ ਦੀ ਬੋਨ ਨਵਾ ਸੋ ਸਰ ਜੋ ਵੀਡੀਓ ਮੇਰੀ سوشل میڈیا ਤੇ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਜੋ ਮੇਰੇ ਮਹੱਲਾ ਨਿਵਾਸੀਆਂ ਨਾਲ ਮੇਰੀ ਲੜਾਈ ਹੋਈ ਹੈ ਉਸ ਉਸ ਵੀ ਹਾਲ ਤੇ ਕੁਝ ਕੁਝ ਮੇਰੇ ਮਹੱਲੇ ਵਾਸੀਆਂ ਨੇ ਮੇਰੇ ਉੱਤੇ ਅਲਿਗੇਸ਼ਨਸ ਲਾਏ ਆ ਉਹ ਬਿਲਕੁਲ ਗਲਤ ਆ ਸੋ ਸਰ ਜੋ ਮੈਂ ਆਪਣੀ ਨਗਨ ਅਵਸਥਾ ਦੇ ਵਿੱਚ ਆਈ ਸੀ ਉਹ ਉਹ ਇਸ ਕਰਕੇ ਆਈ ਸੀ ਕਿ ਮੇਰੇ ਮਹੱਲੇ ਦੇ ਵਿੱਚ ਮੈਂ ਆਪਣੇ ਸਾਡੇ ਸਾਹਮਣੇ ਜੋ ਘਰ ਹੈ ਉਹਨਾਂ ਕੋਲੋਂ ਪੈਸੇ ਲੈਣੇ ਸੀ ਠੀਕ ਹੈ ਸਰ 30000 ਰੁਪਈਆ ਸੋ ਸਰ ਉਹਨਾਂ ਨੂੰ ਬੋਲੀ ਬੋਲੀ ਕਰਕੇ ਉਹ ਮੈਨੂੰ ਪੈਸੇ ਵਾਪਸ ਕਰਦੇ ਪਏ ਸੀ ਇਹਦੇ ਇਹਦੇ ਵਿਰੋਧ ਵਿੱਚ ਮੈਂ ਉਹਨਾਂ ਨੂੰ ਬੋਲੀ ਥੋੜੇ ਦਿਨ ਤੋਂ ਪਹਿਲਾਂ ਉਹ ਉਸ ਤੋਂ ਵੀ ਪਹਿਲਾਂ ਥੋੜਾ ਬੋਲੀ ਉਹਨਾਂ ਨੂੰ ਕਿ ਮੈਨੂੰ ਮੇਰੇ ਪੈਸੇ ਵਾਪਸ ਕਿਤੇ ਜਾਵੇ ਤਾਂ ਉਹਨਾਂ ਨੇ ਹੌਲੀ-ਹੌਲੀ ਮੈਨੂੰ ਪੈਸੇ ਮਤਲਬ ਦੇ ਦੇ ਦਿੱਤੇ ਫਿਰ ਉਹਦੇ ਵਿੱਚ ਉਹਨਾਂ ਨੇ ਉਹ ਇਹ ਹੋ ਗਿਆ ਕਿ ਸਾਡੇ ਤੋਂ ਪੈਸੇ ਕਿਉਂ ਮੰਗੇ ਤੇ ਉਹਨਾਂ ਨੇ ਸੱਣਾ ਦੁਸ਼ਮਣੀ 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 ਜੀ ਕੱਢ ਲਈ ਉਹਨਾਂ ਨੇ ਕਿ ਪਤਾ ਕਿ ਸਨ ਰੋਜ਼ ਉਹਨਾਂ ਨੇ ਟਾਂਚ-ਬਾਚ ਕਰਨੀ ਮੈਨੂੰ ਬੋਲਣਾ ਉਹਨਾਂ ਨੇ ਜਦੋਂ ਕੰਮ ਤੇ ਜਾਣਾ ਪ੍ਰੋਗਰਾਮ ਤੇ ਜਾਣਾ ਤੇ ਉਹਨਾਂ ਨੇ ਇਹ ਉਹਨਾਂ ਨੇ ਲੜਾਈ ਲੈਣ ਦਾ ਇਹੀ ਮਹਾਨ ਰੱਖਿਆ ਕਿ ਮੇਰੇ ਕੱਪੜੇ ਮੇਰੇ ਕੱਪੜੇ ਗਲਤ ਹੁੰਦੇ ਆ ਸਰ ਮੇਰੇ ਉਸ ਦਿਨ ਇਹ ਗੱਲ ਹੋਈ ਕਿ ਮੇਰੀ ਮੰਮਾ ਨਾਲ ਇਹਨਾਂ ਦੀ ਲੜਾਈ ਹੋਈ ਸੀ ਮਹੱਲੇ ਦੇ ਵਿੱਚ ਠੀਕ ਹੈ ਸਰ ਉਹਦੇ ਉਹਦੇ ਬਾਪ ਜਦੋਂ ਮੈਂ ਬਾਹਰ ਮੰਮੀ ਨੂੰ ਆਪਣੀ ਨੂੰ ਕਹਿਣ ਗਈ ਕਿ ਮੰਮਾ ਤੁਸੀਂ ਚੁੱਪ ਹੋ ਜਾਓ ਤੁਸੀਂ ਅੰਦਰ ਆ ਜਾਓ ਆਪਣੀ ਸਿਸਟਰਸ ਨੂੰ ਵੀ ਕਹਿਆ ਕਿ ਅੰਦਰ ਆ ਜਾਓ ਤੁਸੀਂ ਸੋ ਇਹਨਾਂ ਨੇ ਸਰ ਮੈਂ ਆਪਣੀ ਸ਼ੋਰਟ ਦੇ ਵਿੱਚ ਸੀ ਸੋ ਇਹਨਾਂ ਦੇ ਮੁੰਡਾ ਜੋ ਜੋ ਸੰਬਲਿ ਵਾਲੇ ਤੇ ਮੁੰਡਾ ਚੋਕ ਵੰਡੀਆਂ ਦੇ ਮੁੰਡੇ ਹੈਗੇ ਆ ਉਹ ਸਰ ਆਏ ਤੇ ਉਹ ਗਲਤ ਮਲਤ ਮੈਨੂੰ ਬੋਲਣ ਲੱਗ ਗਏ ਕਿ ਮੇਰੀ ਕੋਈ ਕਸੂਰ ਵੀ ਨਹੀਂ ਸੀ ਆਪਣੇ ਘਰ ਦੇ ਨਾਲ ਮੈਂ ਕਹਿ ਰਹੀ ਸੀ ਕਿ ਤੁਸੀਂ ਅੰਦਰ ਆ ਜਾਓ ਕਿ ਤੁਸੀਂ ਨਾ ਬੋਲੋ ਸੋ ਮੇਰੇ ਮੁਹੱਲੇ ਵਾਲੇ ਜੋ ਮੁੰਡੇ ਆ ਮੈਨੂੰ ਤੰਗ ਪਰੇਸ਼ਾਨ ਪਹਿਲਾਂ ਵੀ ਬਹੁਤ ਕਰਦੇ ਸੀਗੇ ਕਦੀ ਗਾਲੀ ਗਲੋਚ ਕਰਦੇ ਸੀਗੇ ਕਦੀ ਗਲਤ ਬੋਲਦੇ ਸੀ ਕਈ ਥਾਵਾਂ ਤੇ ਮੇਰਾ ਹੱਥ ਫੜ ਕੇ ਗਲੀ ਦੇ ਵਿੱਚ ਮੈਨੂੰ ਰੋਕ ਲੈਂਦੇ ਸੀ ਮੇਰੇ ਥੱਪੜ ਮਾਰਦੇ ਸੀਗੇ ਸਰ ਇਹਦਾ ਮੈਂ ਇਹਦੀ ਕਦੀ ਵੀ ਮੈਂ ਇਹ ਨਹੀਂ ਸੋਚਿਆ ਕਿ ਚਲੋ ਮੈਂ ਮਹੱਲੇ ਨੂੰ ਨਵਾਸੀ ਆ ਮੇਰੇ ਮਹੱਲੇ ਮੇਰੇ ਭਰਾ ਆ ਮੇਰੇ ਕਿ ਕਿ ਮੈਂ ਇਹਨਾਂ ਦੀ ਖਬਰ ਥਾਣੇ ਦੇ ਵਿੱਚ ਨਹੀਂ ਦਿੱਤੀ ਗਈ ਦਿੱਤੀ ਮੈਂ ਕਦੀ ਵੀ ਕੀ ਮੈਂ ਮੇਰੇ ਮਹੱਲੇ ਮਹੱਲੇ ਵਾਲੇ ਆ ਮੇਰੇ ਬ੍ਰਦਰ ਆ ਸੋ ਇਹਨਾਂ ਨੇ ਮੇਰੇ ਨਾਲ ਉਸ ਦਿਨ ਇੰਨਾ ਮਾਰਾ ਕੀਤਾ ਕਿ ਥਾਣੇ ਦੇ ਵਿੱਚ ਮੈਨੂੰ ਲੈ ਕੇ ਗਏ ਠੀਕ ਹੈ ਸਰ ਤੇ ਜਦੋਂ ਮੈਂ ਉਹ ਜਦੋਂ ਲੜਾਈ ਹੋ ਰਹੀ ਸੀਗੀ ਉਹਦੇ ਵਿੱਚ ਜਦੋਂ ਜਦੋਂ ਮੈਂ ਨਗਰ ਨਮਸ਼ਤਾ ਦੇ ਵਿੱਚ ਆਈਆਂ ਉਹ ਇਹ ਕਾਰਨ ਸੀ ਕਿ ਜਦੋਂ ਮੈਂ ਗਈਆਂ ਤਾਂ ਮੇਰੇ ਸ਼ਾਰਟ ਪਾਏ ਹੋਏ ਸੀ ਉਹ ਆਪਣੇ ਘਰ ਦੇ ਦੇ ਚਾਹਰ ਕਿਸੇ ਨੂੰ ਹੱਕ ਹੈਗਾ ਕਿ ਪਾਣ ਦਾ ਆਪਣੇ ਘਰ ਦੇ ਅੰਦਰ ਪਾਣ ਦਾ ਕੱਪੜੇ ਕੱਪੜੇ ਪਾਣ ਦਾ ਤਾਂ ਸਾਰਿਆਂ ਨੂੰ ਹੱਕ ਹੈ ਸਰ ਕਿ ਸਭ ਨੂੰ ਰਾਈਟ ਸਾਥੀ ਆਪਣੇ ਆਪਣੀ ਲਾਈਫ ਜੀਉਣ ਦਾ ਸਰ ਤੇ ਉਸ ਦਿਨ ਇਹਨਾਂ ਨੇ ਮੈਨੂੰ ਇਹ ਗੰਦਾ ਗੰਦਾ ਗਾਲੀ ਗਲੋਚ ਕੀਤਾ ਇਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ ਮੈਨੂੰ ਨਕਲੀ ਮਹੰਤ ਦੱਸਿਆ ਗਿਆ ਠੀਕ ਹੈ ਸਰ ਉਹਨਾਂ ਦੇ ਮੁੰਡੇ ਨੇ ਮੇਰਾ ਟੋਪ ਫੜਿਆ ਮੈਨੂੰ ਮਾਰਨ ਦੀ ਕੋਸ਼ਿਸ਼ ਮੇਰੇ Baal ਫੜੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੇਰਾ ਟੋਪ ਫੜ ਕੇ ਉਹਨੇ ਖਿੱਚ ਦਿੱਤਾ ਕਿ ਜਿਸ ਦੇ ਕਾਰਨ ਮੈਂ ਮੇਰੇ ਉੱਪਰੋਂ ਨੰਦਨ ਹੋ ਗਈ ਤੇ ਨੀਚੋਂ ਆਪ ਮੈਂ ਖੁਦ ਹੋਈ ਨੀਚੋਂ ਜੋ ਨਿਕਲ ਸੀਗੀ ਉਹ ਮੈਂ ਖੁਦ ਨਾ ਖੁਦ ਹੋਈ ਕਿ ਮੈਂ ਤਾਂ ਮਹੰਤਵਾਂ ਦੇਖੋ ਤੁਸੀਂ ਮੇਰੇ ਤੇ ਹੱਥ ਚੁੱਕਦੇ ਮੈਂ ਵੱਧਵਾ ਹੋ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਮੇਰੇ ਮਹੰਤ ਤੇ ਤੁਸੀਂ ਹੱਥ ਚੁੱਕਿਆ ਠੀਕ ਹੈ ਸਰ ਤੇ ਦੂਸਰੀ ਗੱਲ ਜੋ ਮੁਹੱਲੇ ਵਿੱਚ ਡੈਥ ਹੋਈ ਸੀ ਸਰ ਇਹ ਮਹੱਲਾ ਨਮਸਤ ਮਹੱਲੀਆਂ ਜੋ ਜਨਾਨੀਆਂ ਹੈਗੀਆਂ ਜੋ ਔਰਤਾ ਹੈਗੀਆਂ ਇਹ ਇਹ ਉੱਥੇ ਜੋ ਮੋਤ ਹੋਈ ਆ ਉਹਦਾ ਇਹ ਨਹੀਂ ਅਫਸੋਸ ਨਹੀਂ ਕਰਦੀਆਂ ਪਈਆਂ ਇਹ ਚੁਗਲੀ ਕਰਦੀਆਂ ਪਈਆਂ ਸੀ ਉਸ ਟਾਈਮ ਸਾਡੇ ਆਪਣੇ ਘਰ ਦੇ ਵਿੱਚ ਚੁਗਲੀਆਂ ਕਰਦੀਆਂ ਪਈਆਂ ਸਾਡੇ ਘਰ ਦੀਆਂ ਸੋ ਮੇਰੇ ਮੇਰੇ ਮੰਮੀ ਨੂੰ ਬੁਲਾਇਆ ਗਿਆ ਫਿਰ ਇੱਕੋ ਦਮ ਲੜਾਈ ਹੋ ਗਈ ਸੋ ਫਿਰ ਡਾਟ ਤੇ ਆ ਇਹ ਚੁਗਲੀ ਕਰਦੇ ਪਏ ਸਰ ਲੜਾਈ ਕੋ ਦਮ ਹੋ ਚੁੱਕੀ ਠੀਕ ਹੈ ਨਾ ਸਰ ਇਹਨਾਂ ਨੇ ਮੇਰੇ ਕੱਪੜੇ ਕੱਪੜੇ ਮੇਰੇ ਉੱਪਰ ਲੱਪਾਪ ਉਤਾਰ ਦਿੱਤਾ نیچے ਮੈਂ ਖੁੱਲ ਗਈ ਸੋ ਨਗਰ ਨਵਸਥਾ ਦਾ ਕਾਰਨ ਇਹ ਸੀ ਕਿ ਮੈਂ ਇਸ ਕਰਕੇ ਨੰਗੀ ਹੋ ਗਈ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਸਰ ਮੈਂ ਛੋਟੀ ਉਮਰ ਤੋਂ ਹੀ ਮਹੰਤ ਦੇ ਰੂਪ ਦੇ ਵਿੱਚ ਹਾਂ ਮੈਂ ਆਪਣੇ ਡੇਰੇ ਦੇ ਵਿੱਚ ਰਹਿੰਦੀ ਸੀਗੀ ਜੋ ਡੇਰਾ ਕਾਜਮਹੰਤਗੜਾ ਹੋਟੇਲ ਇੰਦੇ ਸੀਗੇ ਉਹ ਮੇਰੇ ਗੁਰੂ ਜੀ ਸੀਗੇ ਸਰ ਠੀਕ ਹੈ ਤੇ ਉਹਨਾਂ ਨੇ ਹੀ ਮੇਰਾ ਸਾਰਾ ਕੁਝ ਕਰਵਾਇਆ ਸੀਗਾ ਠੀਕ ਹੈ ਆਪਰੇਟ ਵਗੈਰਾ ਉਹਨਾਂ ਨੇ ਹੀ ਮੇਰਾ ਕਰਵਾਇਆ ਸੀਗਾ ਇੱਕ ਮੈਂ ਕਿਨਰ ਬਣਾਇਆ ਸੀ ਮੈਨੂੰ ਉਹਨਾਂ ਨੇ ਬਣਾਇਆ ਸੀ ਲੈ ਹਣੀ ਮਾਤਾ ਜੀ ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਫਲੋਰ ਠਾਣੇ ਵਿਖੇ ਆਏ ਕੀ ਸਾਰਾ ਮਸਲਾ ਹੈ ਸਰ ਮੈਂ ਮੇਰਾ ਨਾਮ ਹੈ ਪੰਮੀ ਠੀਕ ਹੈ ਤੇ ਸਾਡੇ ਘਰ ਦੇ ਸਾਹਮਣੇ ਰਹਿੰਦਾ ਜਿਹੜੇ ਇਹ ਇਹਦਾ ਨਾਮ ਮੁੰਡੇ ਦਾ ਆਕਾਸ਼ ਸੀ ਪਹਿਲੇ ਠੀਕ ਹੈ ਆਕਾਸ਼ ਤੋਂ ਇਹ ਮੰਤ ਬਣਿਆ ਵਾ ਠੀਕ ਹੈ ਮੰਤ ਤੋਂ ਅੱਜ ਸਾਡੇ ਘਰ ਕੱਲ ਮਹੱਲੇ ਦੇ ਵਿੱਚੋਂ ਡੈਥ ਹੋਈ ਸੀ ਕਿਸੇ ਦੀ ਉਹ ਜਨਾਨੀਆਂ ਅਫਸੋਸ ਕਰਨ ਲਈ ਆਈਆਂ ਇਹਨੇ ਛੋਟ ਕੱਪੜੇ ਪਾਏ ਹੋਤੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ ਇਹ ਚੱਜ ਦੇ ਇਹਨੇ ਇਦਾਂ ਕਰਨ ਦੀ ਬਜਾਏ ਇਹ ਰੇ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ ਠੀਕ ਹੈ ਇਹ ਮੇਰੇ ਘਰ ਆਲਾ ਇਹ ਕੋਲ ਖੜੇ ਆ ਅੱਧੀ ਅੱਧੀ ਰਾਤਾਂ ਨੂੰ ਆਂਦੀਆਂ ਕੁੜੀਆਂ ਵੀ ਆਂਦੀਆਂ ਸਾਰੇ ਜਣੇ ਇਹ ਡਿਸਟਰਬ ਹੁੰਦੇ ਸੀ ਹਨਾ ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਤ ਸਾਰੀਆਂ ਤੀਆਂ ਪੈਣਾ ਸਾਂਝੀਆਂ ਨੇ ਸਾਡੇ ਸਾਡੇ ਕੋਠੇ ਤੇ ਨੋ ਰਹਿੰਦੀ ਐ ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ ਠੀਕ ਹੈ ਦੇਖੋ ਅਸੀਂ ਇਹ ਨਹੀਂ ਕਹਿੰਦੇ ਹੈਗੇ ਅਸੀਂ ਹਰ ਇੱਕ ਮੰਤ ਦਾ ਉਹ ਕਰਦੇ ਆ ਸਤਿਕਾਰ ਕਰਦੇ ਆ ਹਾਂਜੀ ਤੇ ਇਹ ਸਾਰੇ ਮੰਤਾਂ ਨੂੰ ਮਤਲਬ ਖਰਾ ਉਹ ਕਰਨ ਲੱਗਾ ਹੋਇਆ ਵਾ ਅਸ ਤਾਂ ਮੰਤਾਂ ਅਨੁਸਾਰ ਅਸ਼ੀਰਵਾਦ ਲੈਣੇ ਉਹਨਾਂ ਦੇ ਹੱਥ ਜੋੜ ਕੇ ਇਹ ਕਹਿੰਦਾ ਜੀ ਮੈਂ ਮੰਤਵਾ ਤੁਸੀਂ ਆਪ ਦੱਸੋ ਓਰੀਜਨਲ ਮੰਤ ਹੈਗਾ ਵਾ ਬੰਦੇ ਤੋਂ ਇਹ ਬਣਿਆ ਵਾ ਦਾ ਕਰਕੇ ਆ ਤੁਸੀਂ ਇਹ ਪੋਸਟਰ ਦੇਖ ਲਓ ਹਮੰਤਾਂ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ ਅਸੀਂ ਹਮੰਤਾਂ ਦੀ ਬਹੁਤ ਇੱਜ਼ਤ ਕਰਦੇ ਆਂਦੇ ਆ ਘਰ ਸਾਰੇ ਐਦਾਂ ਦੀ ਗੱਲ ਨਹੀਂ ਹੈਗੀ ਪਰ ਆ ਇਹਨੇ ਬਹੁਤ ਗਲਤ ਕੀਤਾ ਵਾ ਬਹੁਤ ਜ਼ਿਆਦਾ ਜਦੋਂ ਤੋਂ ਕੀ ਮੰਗ ਕਰਦੇ ਤੁਸੀਂ ਹਾਂਜੀ ਪੁਲਿਸ ਤੋਂ ਕੀ ਮੰਗ ਆਸੀਂ ਇਹ ਮੰਗ ਕਰਦੇ ਆਂ ਜਾਂ ਤਾਂ ਇਹਨੂੰ ਇੱਥੋਂ ਮਹੱਲੇ ਚੋਂ ਕੱਢ ਦਿੱਤਾ ਜਾਵੇ ਕਿਉਂਕਿ ਸਰ ਤੁਹਾਨੂੰ ਦੱਸਿਆ ਵਾ ਰਾਤ ਨੂੰ ਆਂਦੇ ਆ ਨਾ ਜਦ ਇਹਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ ਆਪਾਂ ਸਹੀ ਗੱਲ ਕਰਾਂਗੇ ਠੀਕ ਹੈ ਤੇ ਜਿਸ ਕਰਕੇ ਸਾਰੇ ਸਾਰੇ ਪਰੇਸ਼ਾਨ ਆ ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜਿਆਦਾ ਪਰੇਸ਼ਾਨ ਆ ਤੇ ਬਾਕੀ ਤੀਆਂ ਪਹਿਣਾ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ ਠੀਕ ਹੈ ਕੱਲ ਨੂੰ ਸਾਰੇ ਇਹ ਨਹੀਂ ਆਤਾ ਘਰ ਮਹੱਲੇ ਚ ਬਾਹਰ ਨਿਕਲੇ ਜਾਣ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ ਚ ਰਹਿਣੇ ਆ ਸਾਡੀ ਇਹ ਮੰਗ ਹੈਗੀ ਜਿੱਦਾਂ ਜਾਂ ਫਿਰ ਨਹੀਂ ਐਦਾਂ ਹੋਊਗਾ ਫਿਰ ਜਿੱਦਾਂ ਇਹ ਹੋਰ ਅਜ ਮਹੱਲੇ ਤੇ ਸਾਹਮਣੇ ਨੰਗਾ ਹੋਇਆ ਵਾ ਫਿਰ ਇਹਨਾਂ ਨੂੰ ਜਨਤਰੀ ਨੰਗਾ ਕਰਨੀਆ ਨਾਲ ਆਪਾਂ ਮਨਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਉਹਨਾਂ ਨੂੰ ਕਹਾਂਗੇ ਦੇਖੋ ਆ ਕੀ ਕਰ ਰਿਹਾ ਵਾ ਤੇ ਤੁਸੀਂ ਜਾਂ ਤੁਸੀਂ ਨਵੇੜੋਂ ਇਹਨੂੰ ਜਾਂ ਫਿਰ ਅਸੀਂ ਦੇਖਾਂਗੇ ਠੀਕ ਹੈ ਹਾਂ ਜੀ ਮੈਡਮ ਕਿਹੜੇ ਮੱਲੇ ਤੁਸੀਂ ਰਹਿਣ ਵਾਲੇ ਆ ਜੀ ਸਬਜੀ ਮੰਡੀ ਪੰਢੇਰਾ ਮੱਲਾ ਮੇਰੇ ਮੇਰੇ ਮਮਾ ਦੀ ਡੈਥ ਹੋਈ ਸੀ ਸਾਰੇ ਇਹਨਾਂ ਮਹਿਸੂਸ ਨੂੰ ਆਏ ਹੋਏ ਸੀ ਇੱਕ ਨਿਸ਼ਮੰਤਾ ਉਹ ਨੰਗਾ ਹੋ ਕੇ ਖੜ ਗਿਆ ਸਾਰੇ ਸਾਹਮਣੇ ਨਿਸ਼ਕ ਅਲੀਸ਼ਾ ਨਿਸ਼ਾ ਨਿਸ਼ਾ ਅਲੀਸ਼ਾ ਅਲੀਸ਼ਾ ਤੁਸੀਂ ਮੱਲੇ ਵਾਲੇ ਪੁਲਿਸ ਸਟੇਸ਼ਨ ਫਲੋਰ ਖੜੇ ਹੋ ਕੀ ਤੁਹਾਡੀ ਮੰਗ ਹੈ ਸਾਡੀ ਮੰਗ ਇਹਨੂੰ ਮੱਲੇ ਚੋਂ ਬਾਹਰ ਕੱਢਿਆ ਜਾਵੇ ਇਹ ਆਪਣੇ ਛੋਟੇ ਕੱਪੜਿਆਂ ਤੋਂ ਕੱਪ ਕਿਦਾਂ ਕਰਦਾ ਕਿਦਾਂ ਕੀ ਇਹ ਕੱਪੜੇ ਲਾ ਕੇ ਪੂਰੇ ਨੰਗਾ ਹੋ ਗਿਆ ਛੋਟੇ ਛੋਟੇ ਕੱਪੜੇ ਪਾ ਰਿਹਾ ਨਿਕਰਾ ਹੋ ਗਿਆ ਉਹ ਮੰਨਾਂ ਕੀਤਾ ਤਾਂ ਬਿਲਕੁਲ ਨੰਗਾ ਹੋ ਗਿਆ ਨੰਗਾ ਹੋ ਗਿਆ ਬਿਲਕੁਲ